ਇਹ ਅਜ਼ਾਦ ਪ੍ਰੈੱਸ ਕਲੱਬ ਦੀ meeting ਸੀਗੀ, ਜਿਹਦੇ ਵਿੱਚ ਸਾਰੇ patarkaar ਸਾਹਿਬਾਨ ਨੇ ਭਾਗ ਲਿਆ। ਅ, ਇਹ ਕਾਫੀ ਲੰਮਾ ਸਮਾਂ ਹੋ ਗਿਆ ਸੀ ਇਹ ਜਿਹੜੀ ਜਨਰਲ ਬਾਡੀ ਦੀ ਮੀ- ਚੱਲਦੀ ਨੂੰ, ਤੇ ਹੁਣ ਅੱਜ ਦੀ meeting ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਜਿਹੜੀ ਪੁਰਾਣੀ ਬਾਡੀ ਸੀ ਉਹਨੂੰ ਭੰਗ ਕੀਤਾ ਜਾਂਦਾ ਹੈ ਔਰ ਬਹੁਤ ਜਲਦੀ ਇੱਕ meeting ਕਰਕੇ ਨਵੀਂ ਬਾਡੀ ਦਾ ਜਿਹੜਾ ਗਠਨ ਹੈ ਉਹ ਕੀਤਾ ਜਾਊਗਾ।
ਜਿਵੇਂ ਗਠਨ ਕੀਤਾ ਜਾਊਗਾ, ਕੀ ਏਜੰਡੇ ਹੋਣਗੇ ਪ੍ਰੈਸ ਦੇ ਮਾਧਿਅਮ ਰਾਹੀਂ?
ਅ, ਸਮਾਜ ਭਲਾਈ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸਾਹਮਣੇ ਲਿਆਉਣਾ, ਪੱਤਰਕਾਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨਾ, ਉਹਨਾਂ ਦੀਆਂ ਦੁੱਖ ਤਕਲੀਫਾਂ ਵੱਲ ਅ, ਧਿਆਨ ਦੇ ਕੇ ਉਹਨਾਂ ਨੂੰ ਮਤਲਬ ਸੌਰਟ ਆਊਟ ਕਰਾਉਣਾ, ਇਸ ਤਰ੍ਹਾਂ ਦੇ ਜਿਹੜੇ ਏਜੰਡੇ ਆ ਜੇ patarkaar ਭਲਾਈ ਦੇ ਸੰਬੰਧ ਨਾਲ ਸੰਬੰਧਿਤ ਹੋਣਗੇ, ਉਸ ਤਰ੍ਹਾਂ ਦੇ ਹੋ ਜਾਣ।
ਜਿਵੇਂ ਕੁਝ patarkaar ਨਹੀਂ ਪਹੁੰਚੇ ਜਾਂ ਨਹੀਂ ਪਤਾ ਲੱਗਿਆ, ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ?
ਅ, ਉਹਨਾਂ ਨੂੰ ਬੇਨਤੀ ਹੈ ਕਿ ਅਗਲੀ meeting ਦੇ ਵਿੱਚ ਹਰ ਹਾਲਤ ਦੇ ਵਿੱਚ ਉਹ ਆਪਦੀ ਸ਼ਿਰਕਤ ਕਰਨ। ਜੇ ਕੋਈ ਨਾ ਆਇਆ ਤਾਂ ਉਹਨਾਂ ਨੂੰ ਜਿਹੜਾ ਯੋਗ ਜਗ੍ਹਾ ਉਹ ਤੋਂ ਵਾਂਝਾ ਰਹਿ ਸਕਦਾ ਹੈ ਤੇ ਬਾ- ਬਾਅਦ ਦੇ ਵਿੱਚ ਮਤਲਬ ਮੇਰੇ ਤੇ ਉਹ ਕਲੇਮ ਨਾ ਕਰਨ।
ਕੋਈ ਸਮਾਂ ਜਾਂ ਕੋਈ ਦਿਨ ਨਿਸ਼ਚਿਤ ਕੀਤਾ ਗਿਆ?
ਅ, ਇਹ ਸ਼ਨੀਵਾਰ ਦੀ meeting ਫਿਕਸ ਕੀਤੀ ਗਈ ਹੈ, ਬਾਰਾਂ ਵਜੇ meeting ਹੋਊਗੀ ਮੇਰੇ ਦਫ਼ਤਰ ਦੇ ਵਿੱਚ ਤੇ ਉਸ ਟਾਈਮ ਸਾਰਿਆਂ ਨੂੰ ਆਉਣ ਦੀ ਅਪੀਲ ਕਰਦਾ।
Delhi crime national news, ਨਜ਼ਰ ਸਭ ਪਰ।